ਬਟਾਲਾ ਸ਼ਹਿਰ ਦੇ ਰਿਹਾਸ਼ੀ ਇਲਾਕੇ 'ਚ ਇੱਕ ਕਬਾੜ ਦੇ ਵੱਡੇ ਗੋਦਾਮ 'ਚ ਅਚਾਨਕ ਅੱਗ ਲੱਗ ਗਈ ਕਿ ਵਿਧਾਇਕ ਦੇ ਛੋਟੇ ਭਰਾ ਮੌਕੇ ਤੇ ਪਹੁੰਚ ਕੇ ਖੁਦ ਫਾਇਰ ਬ੍ਰਿਗੇਡ ਦੀ ਟੀਮ ਨਾਲ ਅੱਗ ਤੇ ਕਾਬੂ ਪਾਉਣ ਲਈ ਕੀਤਾ ਸਹਿਯੋਗ। ਬਟਾਲਾ ਸ਼ਹਿਰ ਦੇ ਰਿਹਾਸ਼ੀ ਇਲਾਕੇ ਰਾਧਾ ਕ੍ਰਿਸ਼ਨਾ ਕਲੋਨੀ ਦੇ ਮਾਰਕੀਟ ਦੇ ਵਿੱਚ ਵੱਡੇ ਕਬਾੜ ਦੇ ਗੋਦਾਮ 'ਚ ਅਚਾਨਕ ਅੱਗ ਲੱਗੀ। ਉੱਥੇ ਹੀ ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀ ਤੁਰੰਤ ਮੌਕੇ ਤੇ ਟੀਮ ਪਹੁੰਚੀ। ਇਸ ਦੇ ਨਾਲ ਹੀ ਸਥਾਨਕ ਵਾਸੀਆਂ ਨੂੰ ਨਾਲ ਨਾਲ ਲੈ ਕੇ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦੇ ਛੋਟਾ ਭਰਾ ਅੰਮ੍ਰਿਤ ਕਲਸੀ ਵੀ ਮੌਕੇ ਤੇ ਪਹੁੰਚੇ। ਅੱਗ ਬੁਝਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਗਈ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਅੱਗ ਦੇ ਕਾਰਨ ਆਤਿਸ਼ਬਾਜ਼ੀ ਦੇ ਕਾਰਨ ਲੱਗੀ ਹੈ, ਕਿ ਅੱਗ ਆਤਿਸ਼ਬਾਜ਼ੀ ਦੇ ਨਾਲ ਲੱਗੀ ਹੈ, ਕਿ ਇੱਕ ਚੰਗਿਆੜੀ ਨਾਲ ਅੱਗ ਭੜਕਦੀ ਦੱਸੀ ਜਾ ਰਹੀ ਹੈ। ਉੱਥੇ ਹੀ ਆਪ ਪਾਰਟੀ ਦੇ ਯੂਥ ਨੇਤਾ ਅੰਮ੍ਰਿਤ ਕਲਸੀ ਨੇ ਵੀ ਦੱਸਿਆ ਕਿ ਇਹ ਅੱਗ ਜਿਸ ਇਲਾਕੇ 'ਚ ਲੱਗੀ ਹੈ, ਉੱਥੇ ਕੁਝ ਦੂਰੀ ਤੇ ਉਹਨਾਂ ਦਾ ਘਰ ਹੈ। ਇਸ ਦੀ ਜਿਵੇਂ ਹੀ ਉਹਨਾਂ ਨੂੰ ਐਮਐਲਏ ਸ਼ਰੀ ਸ਼ੈਰੀ ਕਲਸੀ ਨੂੰ ਸੂਚਨਾ ਮਿਲੀ ਤਾਂ ਮੌਕੇ ਤੇ ਪਹੁੰਚੇ, ਜਦ ਉਹਨਾਂ ਦਾ ਕਹਿਣਾ ਹੈ ਕਿ ਅੱਗ ਆਤਿਸ਼ਬਾਜ਼ੀ ਨਾਲ ਲੱਗੀ ਹੈ। ਉੱਥੇ ਹੀ ਫਾਇਰ ਬ੍ਰਿਗੇਡ ਦੀ ਟੀਮ ਇੰਚਾਰਜ ਨੀਰਜ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਲਈ ਇਸ ਅੱਗ ਤੇ ਕਾਬੂ ਪਾਉਣ ਲਈ ਕਾਫੀ ਮੁਸ਼ੱਕਤ ਕਰਨੀ ਪਈ, ਕਿਉਂਕਿ ਇੱਕ ਤਾਂ ਬਾਜ਼ਾਰ ਵੀ ਤੰਗ ਸੀ ਅਤੇ ਇਸ ਦੇ ਨਾਲ ਹੀ ਗੋਦਾਮ 'ਚ ਪਲਾਸਟਿਕ ਅਤੇ ਰਬੜ ਦੇ ਟਾਇਰ ਹਨ, ਜਿਸ ਕਾਰਨ ਸਮਾਂ ਵੀ ਬਹੁਤ ਲੱਗਾ ਹੈ। ਲੇਕਿਨ ਸਥਾਨਕ ਲੋਕ, ਆਪ ਨੇਤਾ ਯੂਥ ਅੰਮ੍ਰਿਤ ਕਲਸੀ ਵੱਲੋਂ ਉਹਨਾਂ ਨੂੰ ਵੱਡਾ ਸਹਿਯੋਗ ਕੀਤਾ ਗਿਆ, ਕਿ ਅੰਮ੍ਰਿਤ ਕਲਸੀ ਵੱਲੋਂ ਉਹਨਾਂ ਵੱਲੋਂ ਕਿ ਬਹੁਤ ਹੀ ਵੱਡਾ ਸਹਿਯੋਗ ਕੀਤਾ ਗਿਆ, ਕਿ ਜਿਵੇਂ ਕਿ ਦੇਖੋ ਕਿ ਅੱਗ ਬੁਝਾਉਣ 'ਚ ਕਾਫੀ ਸਹਿਯੋਗ ਕਰ ਰਿਹਾ, ਕਿ ਦੇਖੋ ਵਰਕਰਾਂ ਦੇ ਜਿਹਦਾ ਪਸੀਨਾ ਆਇਆ, ਕਿਸੇ ਤਰ੍ਹਾਂ ਵੀ ਆਪਣੇ ਕ- ਅਹ ਕਮੀਜ਼ ਉਤਾਰ ਕੇ ਉਹਨਾਂ ਦਾ ਪਸੀਨਾ ਮੂੰਹ ਤੋਂ ਸਾਫ਼ ਕਰਦੇ ਪਏ ਆ। ਦੇਖੋ ਅੰਮ੍ਰਿਤ ਕਲਸੀ ਵੱਲ।
ਉਹਨਾਂ ਨੂੰ ਪਤਾ ਚੱਲਿਆ, ਮਤਲਬ ਤੁਸੀਂ ਸੱਚਾਈ ਜਾਣਦੇ ਹੋ, ਮੈਂ ਚਾਰ ਅਰ ਛੱਡ ਕੇ ਇੱਥੇ ਰਹਿ ਰਿਹਾ, ਸੁਸਾਇਟੀ ਦਾ ਮੈਂ ਆਪ ਰਹਿੰਦਾ, ਬਟ ਮੈਨੂੰ ਐਮਐਲਏ ਸਾਹਿਬ ਦਾ ਇਹ ਮੈਸੇਜ ਆਉਂਦਾ ਵਾ, ਹਾਂਜੀ ਫਾਇਰ ਬ੍ਰਿਗੇਡ ਪਹੁੰਚ ਗਈ, ਬੱਤੀ ਬੰਦ ਹੋ ਗਈ। ਉਹਨਾਂ ਨੇ ਮੈਨੂੰ ਇਹ ਚੀਜ਼ਾਂ ਪਹਿਲਾਂ ਪੁੱਛੀਆਂ ਕਿ ਮਤਲਬ ਉਹ ਆਪਣੇ ਹਰ ਸ਼ਹਿਰ ਵਾਸੀ ਦੇ ਇੱਕ ਇੱਕ ਜਿਹੜਾ ਬੰਦਾ ਵਾ, ਸ਼ਹਿਰ ਵਾਸੀਆਂ ਦੀ ਉਹ ਹਰ ਦਰਦ ਜਿਹੜੀ ਆ ਸਮਝਦੇ ਆ, ਹਰ ਕਿਸੇ ਦਾ ਪਿਆਰ ਸਮਝਦੇ ਆ। ਬਟ ਮੈਂ ਸੱਚਾਈ, ਮੈਂ ਐਮਐਲਏ ਦਾ ਸਾਹਿਬ ਦਾ ਭਰਾ ਵਾਂ, ਪਰ ਇੱਕ ਉਹ ਭਰਾਦਾਰੀ ਛੱਡ ਕੇ ਮੈਂ ਇਹ ਦੱਸਣਾ ਚਾਹੁੰਦਾ, ਉਹ ਰਿਐਲਿਟੀ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮੈਂ ਇਹੋ ਜਿਹਾ ਅੜੀ ਲੀਡਰ ਨਹੀਂ ਵੇਖਿਆ ਜਿਹੜਾ ਇੰਨੀ ਇਸ ਲਈ ਦਰਦ ਲੈਂਦੇ ਨੇ ਔਰ ਉਹ ਚੀਜ਼ ਨੂੰ ਆਪਣਾ ਮੰਨ ਕੇ ਉਸ ਚੀਜ਼ ਦਾ ਡਿਫੈਂਡ ਕਰਦੇ ਨੇ, ਪ੍ਰੋਟੈਕਟ ਕਰਦੇ ਨੇ।
ਸੋ ਅਮਰ ਜੀ, ਇੱਕ ਇਨਸੀਡੈਂਟ
ਉਹ ਸੀਗੀ ਫਾਇਰ ਬ੍ਰਿਗੇਡ ਨੇ ਮੈਨੂੰ, ਮਤਲਬ ਇਹਨਾਂ ਦੇ ਪਰਿਵਾਰ ਨੂੰ ਵੀ, ਇਹਨਾਂ ਦੀ ਮਾਵਾਂ ਭੈਣਾਂ ਵੀ, ਭਰਾ ਸਾਰੇ ਅਸੀਸਾਂ ਕਰਦੇ ਨੇ ਇਹਨਾਂ ਲਈ। ਇਹ ਵੀ ਘਰ ਵਾਪਸ ਆਉਣ, ਚੌਵੀ ਆਵਰਸ ਇਹ ਵੀ ਵਿਚਾਰੇ ਡਿਊਟੀ ਤੇ ਹੁੰਦੇ ਨੇ, ਜੇ ਸੁੱਤੇ ਦੇ ਵੀ ਉੱਠ ਬੈਠੇ ਹੋਣ, ਉਸੇ ਵੇਲੇ ਭੱਜਦੇ ਆਉਂਦੇ ਨੇ। ਇਹ ਫਾਇਰ ਬ੍ਰਿਗੇਡ ਜਿਹੜੀ ਆ, ਉਹਨਾਂ ਨੇ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ ਸੀ, ਉਹਨਾਂ ਦੇ ਫੇਸ ਤੇ ਜਿਹੜਾ ਸਾਹਮਣੇ ਕੋਈ ਵਾਲ ਬਣੀ ਆ ਜਾਂ ਜਿੱਦਾਂ ਵੀ ਕੋਈ ਸਬਸਟੈਂਸ ਸੀ, ਉਹ ਕੈਮੀਕਲ ਰਿਫਲੈਕਟ ਕੀਤਾ ਬੈਕ ਵਾਪਸ ਉਹਨਾਂ ਦੇ ਅੱਖਾਂ ਦੇ ਵਿੱਚ, ਫੇਸ ਦੇ ਵਿੱਚ। ਉਹ ਵਿਚਾਰਾ ਆਪਣੀ ਅੱਖਾਂ ਨਹੀਂ ਖੋਲ ਪਾ ਰਿਹਾ ਸੀ। ਸੋ ਮੈਂ ਪਹਿਲਾਂ ਕੋਸ਼ਿਸ਼ ਕੀਤੀ ਮੇਰੀ ਜੇਬ 'ਚ ਰੁਮਾਲ ਹੋਵੇ, ਉਹ ਮਿਲਿਆ ਨਹੀਂ ਤੇ ਮੇਰੇ ਉਹ ਜੋ ਬਣਦਾ ਸਰਦਾ ਜੀ ਮੈਂ ਕਰ ਦਿੱਤਾ।
ਸੋ
ਔਰ ਇਹ ਵੀ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕੇ ਤੇ ਹਰ ਚੀਜ਼ ਭੇਜੀ, ਉਹਨਾਂ ਨੇ ਬੱਤੀ ਤੱਕ ਬੰਦ ਕਰਵਾ ਦਿੱਤੀ ਹੈ, ਫਾਇਰ ਬ੍ਰਿਗੇਡ ਮੌਕੇ ਤੇ ਸੱਦੀਆਂ ਨੇ। ਔਰ ਇਹ ਮੈਂ ਤੁਹਾਡੀ ਚੈਨਲ ਰਾਹੀਂ ਦੱਸਣਾ ਚਾਹੁੰਦਾ, ਇਹ ਪੰਜਵੀਂ ਗੱਡੀ ਹੈ ਜਿਹੜੀ ਚੱਲ ਰਹੀ ਹੈ। ਔਰ ਤੁਹਾਡੀ ਵੀ ਦਾਦ ਦਿੰਦਾ ਮੀਡੀਆ ਵਾਲਿਆਂ ਦੇ, ਜਿਹੜੇ ਹਰ ਮੌਕੇ ਜਾਂ ਜਿਹੜੇ ਵੀ ਕੋਈ ਜਾਨੀ ਥਾਵਾਂ ਤੇ ਪਹੁੰਚ ਜਾਂਦੇ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਘਰ ਵਾਪਸ ਜਾਣਾ ਜਾਂ ਨਹੀਂ ਜਾਣਾ। ਇਹ ਮੀਡੀਆ ਵਾਲੇ ਦੀ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਮੌਕੇ ਤੇ ਪਹੁੰਚੇ ਹੋ, ਸਾਰਾ ਜਾਇਜ਼ਾ ਲੈ ਰਹੇ ਹੋ ਔਰ ਜੋ ਵੀ ਸ਼ਹਿਰ ਦੇ ਪਬਲਿਕ ਵਾਲੀ ਪ੍ਰੋਪਰ ਸੱਚਾਈ ਦੇ ਵਿੱਚ ਮੈਸੇਜ ਦੇ ਰਹੇ ਹੋ।
ਕਬਾੜ ਦੀ ਦੁਕਾਨ ਅੰਦਰ ਸਟੋਰੇਜ ਹੈ, ਇਹਦੇ ਚ ਗੱਦੇ ਦੀ ਹੈ, ਟਾਇਰਾਂ ਦੀ ਹੈ, ਪਲਾਸਟਿਕ ਦੀ ਹੈ ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗੀ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ ਅ, ਧੂਏ ਕਰਕੇ ਦਿੱਕਤਾਂ ਦੀਆਂ ਆ ਗਈਆਂ ਇੱਥੇ।
ਹਾਂਜੀ।
ਤੇ ਕੰਮ ਚੱਲ ਰਿਹਾ।
ਕਾਰਨ ਕੀ ਅੱਗ ਦਾ?
ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ ਹਲੇ ਉਹ।
ਕਿੰਨੀ ਕੁ ਫੀਸ ਦੀ ਅੱਗ ਲੱਗੀ, ਕਿੰਨੀ ਕੁ ਤੱਕ ਹੁਣ ਤੱਕ ਕਾਬੂ ਪਾਇਆ ਗਿਆ?
ਹਾਂਜੀ।
ਨੀਰਜ ਜੀ, ਸੰਘਣਾ ਇਲਾਕਾ ਸੀ, ਭੀੜੀ ਜਗ੍ਹਾ ਦੇ ਵਿੱਚ ਗੱਡੀਆਂ ਦੀ ਆਫਰ ਨਹੀਂ ਕੋਈ ਉਸ?
ਅ, ਭਾਜੀ ਅ, ਇਲਾਕਾ ਸੰਘਣਾ ਵਾ, ਥੋੜਾ ਜਿਹਾ ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ, ਧੂੰਆਂ ਜ਼ਿਆਦਾ ਵਾ, ਕੌੜਾ।
ਸਰ, ਹੁਣ ਕਾਬੂ 'ਚ ਹੈ?
ਹਾਂਜੀ ਹਾਂਜੀ, ਕੰਟਰੋਲ ਕੰਟਰੋਲ।
ਠੀਕ ਹੈ।
Thank you.